ਬੱਚੇ ਦਾ ਨਾਮ?
ਨਾਮ ਕੀ ਰੱਖ ਰਹੇ ਹੋ ਜੀ?
ਬੱਚੇ ਦਾ ਨਾਮ?
ਨਾਮ?
ਬੱਚੇ ਦਾ ਨਾਂ ਸ਼ੁਭਦੀਪ ਜੀ।
ਸ਼ੁਭਦੀਪ।
ਸ਼ੁਭਦੀਪ।
ਮੇਰਾ ਜੋ ਗਿਆ ਸੀ ਉਹੀ ਵਾਪਸ ਆਇਆ,
ਫਾਈਨਲ, ਠੀਕ ਹੈ।
ਠੀਕ ਹੈ ਜੀ, thank you.
ਬਿਲਕੁਲ Same ਉਹੀ ਸਭ। ਵਾਹਿਗੁਰੂ ਦਾ ਲੱਖ ਲੱਖ ਸ਼ੁਕਰ ਹੈ।
ਹਾਂਜੀ।
ਹੁਣ ਨਾ ਕੁਛ ਇਹਦੇ 'ਚ ਪ੍ਰੋਬਲਮ ਇਹ ਹੁੰਦੀਆਂ ਨੇ ਵੀ ਕਈ ਗਾਣੇ ਸ਼ੁਭਦੀਪ ਦੇ ਹੋਰ ਕਲਾਕਾਰਾਂ ਨੇ, ਜਿੱਦਾਂ ਸਟੈਫ ਲੰਡਨ ਆਈ ਸੀ ਆਪਣੇ ਕੋਲ ਯੂਕੇ ਤੋਂ, ਸਟੀਲ ਬੈਂਗਲ ਯੂਕੇ ਵਾਲੇ, ਉਹਨਾਂ ਨਾਲ ਗਾਣੇ ਕਲੈਬ ਕੀਤੇ ਹੋਏ ਨੇ ਸ਼ੁਭਦੀਪ ਦੇ ਕੁਛ। ਉਹ ਉਹ ਸਾਡੇ ਤੋਂ ਡੇਟਾ ਮੰਗ ਰਹੇ ਨੇ, ਉਹ ਜੋ ਪਹਿਲਾਂ ਰਿਲੀਜ਼ ਕਰਦੇ ਫਿਰ ਆਪਾਂ ਦੋ ਚਾਰ ਮਹੀਨੇ ਬਾਅਦ ਛੱਡ ਦਾਂਗੇ।
ਇਹ ਲਗਭਗ ਕਦੋਂ ਕਰ ਸਕਦੇ ਜੀ?
ਹਾਂਜੀ, ਬਸ ਉਹਨਾਂ ਨਾਲ ਉਹਨਾਂ ਨਾਲ ਕੰਬੀਨੇਸ਼ਨ ਜਿਹਾ ਬਣਾ ਕੇ ਆਪਾਂ ਉਹਦੇ ਪਿੱਛੇ ਛੱਡ ਦਿਆਂਗੇ।
ਲੋਕ ਉਮੀਦ ਕਰਦੇ ਕਿੰਨੀ ਜਲਦੀ?
ਤੇ ਨਾਮ ਦਾ ਫਾਈਨਲ ਹੋ ਗਿਆ ਜੀ ਨਾਮ?
ਸਾਡੇ ਮਨ 'ਚ ਹਾਲੇ ਵੀ ਵਿਚਾਰ ਹੈਗਾ, ਪਰ ਹੁਣ ਮਤਲਬ ਪਿਛਲੇ ਜਦੋਂ ਦਾ ਉਹ ਗਿਆ ਹੈ, ਸਾਡੀ ਮਾਨਸਿਕ ਹਾਲਤ, ਫਿਜ਼ੀਕਲ ਹਾਲਤ ਹੀ ਇੰਨੀ ਵੀਕ ਪੈ ਗਈ ਵੀ ਹਰੇਕ ਤਿੰਨ ਮਹੀਨੇ ਬਾਅਦ ਮੈਨੂੰ ਐਡਮਿਟ ਹੋਣਾ ਪੈਂਦਾ, ਕਦੇ ਸਟੰਟ ਪੈ ਗਏ, ਕਦੇ ਕੁਛ।
ਜੀ ਜੀ।
ਮੈਂ ਉਹਤੇ ਕੁਛ ਕਰ ਨਹੀਂ ਪਾਇਆ, ਪਰੰਤੂ ਪਰਮਾਤਮਾ ਮੈਨੂੰ ਤਾਕਤ ਦੇਵੇ, ਆਪਾਂ ਇਸ ਵਿਸ਼ੇ 'ਤੇ ਚੱਲਾਂਗੇ ਜੀ।
ਸੋਚ ਬਹੁਤ ਵੱਡੀ ਸੀ ਉਹਦੀ। ਹਾਂਜੀ, ਮੈਂ ਵੀ ਨਾਲ ਹੁੰਦਾ ਸੀ, ਰਾਤ ਨੂੰ ਅਸੀਂ ਜਾਂਦੇ ਸੀ, ਸਿੱਧੂ ਵੀ ਆਉਂਦਾ ਸੀ, ਸੁਖਪਾਲ ਵੀ ਹੁੰਦਾ ਸੀ। ਅਸੀਂ ਇਕੱਠੇ ਰਾਤ ਨੂੰ ਲੰਗਰ ਦੀ ਸੇਵਾ ਕਰਦਾ ਹੁੰਦਾ ਸੀ ਆ ਕੇ ਉਰੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹੁਣ ਆਪਾਂ ਆਹ ਇਲੈਕਸ਼ਨ ਤੋਂ ਬਾਅਦ ਹੁਣ ਕੈਂਸਰ ਦਾ ਕੈਂਪ ਵੀ ਲਵਾਵਾਂਗੇ, ਫਿਰ ਲਵਾਵਾਂਗੇ, ਉਹ ਲੜੀ ਆਪਾਂ ਸ਼ੁਰੂ ਕਰਾਂਗੇ ਦੁਬਾਰੇ ਤੋਂ।
ਜੀ। ਕੁਲਦੀਪ ਸਿੰਘ ਧਾਲੀਵਾਲ।
ਪਰੰਤੂ ਬਸ ਪਹਿਲਾਂ ਮੇਰੇ ਕੋਲੇ ਆ ਜਸਟਿਸ ਅਤੇ ਫਿਜ਼ੀਕਲ ਪ੍ਰੋਬਲਮਾਂ ਨੇ ਮੈਨੂੰ ਇੰਨਾ ਘੇਰ ਲਿਆ ਵੀ ਮੈਂ ਹਾਲੇ ਤੱਕ ਕੁਛ ਕਰ ਨਹੀਂ ਪਾਇਆ, ਮੈਨੂੰ ਅਫਸੋਸ ਇਸ ਗੱਲ ਦਾ। ਅਤੇ
ਸੋ ਦੋਸਤੋ, ਜੋ ਸਿੱਧੂ ਮੂਸੇਵਾਲੇ ਨੂੰ ਚਾਹੁਣ ਵਾਲਿਆਂ ਦੀ ਡਿਮਾਂਡ ਸੀ, ਇੱਕ ਵੱਡੀ ਉਮੀਦ ਸੀ ਕਿ ਸਿੱਧੂ ਮੂਸੇਵਾਲੇ ਦੇ ਜਿਹੜੇ ਛੋਟੇ ਭਰਾ ਦਾ ਜਨਮ ਹੋਇਆ ਉਸ ਦਾ ਨਾਮ ਸ਼ੁਭਦੀਪ ਸਿੰਘ ਸਿੱਧੂ ਹੀ ਰੱਖਿਆ ਜਾਵੇ। ਸੋ ਉਹਨਾਂ ਭਾਵਨਾਵਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅੱਜ ਪਿਤਾ ਸਰਦਾਰ ਬਲਕੌਰ ਸਿੰਘ ਵੱਲੋਂ ਐਲਾਨ ਕੀਤਾ ਗਿਆ, ਦੱਸਿਆ ਗਿਆ ਕਿ ਉਸ ਬੱਚੇ ਦਾ ਨਾਮ ਸ਼ੁਭਦੀਪ ਸਿੰਘ ਹੀ ਰੱਖਿਆ ਗਿਆ ਤੇ ਨਾਲ ਹੀ ਉਹਨਾਂ ਵੱਲੋਂ ਕੁਝ ਹੋਰ ਵੀ ਐਲਾਨ ਕੀਤੇ ਗਏ ਨੇ, ਕੁਝ ਖੁਸ਼ਖਬਰੀਆਂ ਦਿੱਤੀਆਂ ਗਈਆਂ ਨੇ। ਸੋ ਕੀ ਕਹਿਣਾ ਤੁਹਾਡਾ ਸਿੱਧੂ ਮੂਸੇਵਾਲੇ ਦੇ ਆਉਣ ਵਾਲੇ ਗੀਤਾਂ ਬਾਰੇ, ਕਿਸ ਕਿਸ ਨੂੰ ਉਡੀਕ ਹੈ ਤੇ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਨ ਵਾਲੇ ਇਸ ਵੀਡੀਓ ਨੂੰ ਕਿੱਥੋਂ ਕਿੱਥੋਂ ਕਿਹੜੇ ਕਿਹੜੇ ਪਿੰਡ ਸ਼ਹਿਰ ਤੋਂ ਦੇਖ ਰਹੇ ਨੇ, ਜਰੂਰ ਕਮੈਂਟਾਂ ਦੇ ਵਿੱਚ ਆਪਣੇ ਪਿੰਡ ਸ਼ਹਿਰ ਦਾ ਨਾਮ ਮੈਂਸ਼ਨ ਕਰਨਾ ਤਾਂ ਕਿ ਪਤਾ ਲੱਗ ਸਕੇ ਸਿੱਧੂ ਮੂਸੇਵਾਲੇ ਦੇ ਦੁਬਾਰਾ ਕਹਿ ਸਕਦੇ ਜਨਮ ਦੀ ਕਿਸ ਕਿਸ ਨੂੰ ਖੁਸ਼ੀ ਹੋਈ ਹੈ ਤੇ ਉਸ ਨੂੰ ਚਾਹੁਣ ਵਾਲੇ ਪੰਜਾਬ ਦੇ ਵਿੱਚ ਤੇ ਦੁਨੀਆ ਦੇ ਵਿੱਚ ਕਿੱਥੇ ਕਿੱਥੇ ਰਹਿੰਦੇ ਨੇ। ਤੇ ਨਾਲ ਹੀ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦੇਣਾ ਤੇ ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ UnlimitedGyan ਦੇ ਨਾਲ। ਹੁਣ ਦੇਖੋ ਇਹ ਪੂਰੀ ਵੀਡੀਓ ਤੇ ਕਿੰਨਾ ਕਿੰਨਾ ਨੂੰ ਲੱਗਦਾ ਹੈ ਕਿ ਇਹ ਜੋ ਬੱਚੇ ਦਾ ਜਨਮ ਹੋਇਆ ਇਹ ਸਿੱਧੂ ਮੂਸੇਵਾਲਾ ਹੀ ਦੁਬਾਰਾ ਆਇਆ, ਜ਼ਰੂਰ ਕਮੈਂਟ ਕਰਨਾ।
ਬੱਚੇ ਦਾ ਨਾਮ?
ਨਾਮ ਕੀ ਰੱਖ ਰਹੇ ਹੋ ਜੀ?
ਬੱਚੇ ਦਾ ਨਾਮ?
ਬੱਚੇ ਦਾ ਨਾਂ ਸ਼ੁਭਦੀਪ ਜੀ।
ਨਾਮ ਜੀ?
ਸ਼ੁਭਦੀਪ।
ਸ਼ੁਭਦੀਪ।
ਮੇਰਾ ਜੋ ਗਿਆ ਸੀ ਉਹੀ ਵਾਪਸ ਆਇਆ,
ਫਾਈਨਲ, ਠੀਕ ਹੈ।
ਠੀਕ ਹੈ ਜੀ, thank you.
ਬਿਲਕੁਲ Same ਉਹੀ ਸਭ। ਵਾਹਿਗੁਰੂ ਦਾ ਲੱਖ ਲੱਖ ਸ਼ੁਕਰ ਹੈ।
ਹਾਂਜੀ।
ਹੁਣ ਨਾ ਕੁਛ ਇਹਦੇ 'ਚ ਪ੍ਰੋਬਲਮ ਇਹ ਹੁੰਦੀਆਂ ਨੇ ਵੀ ਕਈ ਗਾਣੇ ਸ਼ੁਭਦੀਪ ਦੇ ਹੋਰ ਕਲਾਕਾਰਾਂ ਨੇ, ਜਿੱਦਾਂ ਸਟੈਫ ਲੰਡਨ ਆਈ ਸੀ ਆਪਣੇ ਕੋਲ ਯੂਕੇ ਤੋਂ, ਸਟੀਲ ਬੈਂਗਲ ਯੂਕੇ ਵਾਲੇ, ਉਹਨਾਂ ਨਾਲ ਗਾਣੇ ਕਲੈਬ ਕੀਤੇ ਹੋਏ ਨੇ ਸ਼ੁਭਦੀਪ ਦੇ ਕੁਛ। ਉਹ ਉਹ ਸਾਡੇ ਤੋਂ ਡੇਟਾ ਮੰਗ ਰਹੇ ਨੇ, ਉਹ ਜੋ ਪਹਿਲਾਂ ਰਿਲੀਜ਼ ਕਰਦੇ ਫਿਰ ਆਪਾਂ ਦੋ ਚਾਰ ਮਹੀਨੇ ਬਾਅਦ ਛੱਡ ਦਾਂਗੇ।
ਇਹ ਲਗਭਗ ਕਦੋਂ ਕਰ ਸਕਦੇ ਜੀ?
ਹਾਂਜੀ, ਬਸ ਉਹਨਾਂ ਨਾਲ ਉਹਨਾਂ ਨਾਲ ਕੰਬੀਨੇਸ਼ਨ ਜਿਹਾ ਬਣਾ ਕੇ ਆਪਾਂ ਉਹਦੇ ਪਿੱਛੇ ਛੱਡ ਦਿਆਂਗੇ।
ਲੋਕ ਉਮੀਦ ਕਰਦੇ ਕਿੰਨੀ ਜਲਦੀ?
ਤੇ ਨਾਮ ਦਾ ਫਾਈਨਲ ਹੋ ਗਿਆ ਜੀ ਨਾਮ?
ਸਾਡੇ ਮਨ 'ਚ ਹਾਲੇ ਵੀ ਵਿਚਾਰ ਹੈਗਾ, ਪਰ ਹੁਣ ਮਤਲਬ ਪਿਛਲੇ ਜਦੋਂ ਦਾ ਉਹ ਗਿਆ ਹੈ, ਸਾਡੀ ਮਾਨਸਿਕ ਹਾਲਤ, ਫਿਜ਼ੀਕਲ ਹਾਲਤ ਹੀ ਇੰਨੀ ਵੀਕ ਪੈ ਗਈ ਵੀ ਹਰੇਕ ਤਿੰਨ ਮਹੀਨੇ ਬਾਅਦ ਮੈਨੂੰ ਐਡਮਿਟ ਹੋਣਾ ਪੈਂਦਾ, ਕਦੇ ਸਟੰਟ ਪੈ ਗਏ, ਕਦੇ ਕੁਛ।
ਜੀ ਜੀ।
ਮੈਂ ਉਹਤੇ ਕੁਛ ਕਰ ਨਹੀਂ ਪਾਇਆ, ਪਰੰਤੂ ਪਰਮਾਤਮਾ ਤਾਕਤ ਦੇਵੇ, ਆਪਾਂ ਇਸ ਵਿਸ਼ੇ ਤੇ ਚੱਲਾਂਗੇ ਜੀ।
ਸੋਚ ਬਹੁਤ ਵੱਡੀ ਸੀ ਉਹਦੀ। ਮੈਂ ਵੀ ਨਾਲ ਹੁੰਦਾ ਸੀ, ਰਾਤ ਨੂੰ ਅਸੀਂ ਜਾਂਦੇ ਸੀ, ਸਿੱਧੂ ਵੀ ਆਉਂਦਾ ਸੀ, ਸੁਖਪਾਲ ਵੀ ਹੁੰਦਾ ਸੀ।
ਹਾਂਜੀ,
ਅਸੀਂ ਇਕੱਠੇ ਰਾਤ ਨੂੰ ਲੰਗਰ ਦੀ ਸੇਵਾ ਕਰਦਾ ਹੁੰਦਾ ਸੀ ਆ ਕੇ।
ਬਿਲਕੁਲ ਬਿਲਕੁਲ। ਹੁਣ ਆਪਾਂ ਆਹ ਇਲੈਕਸ਼ਨ ਤੋਂ ਬਾਅਦ ਹੁਣ ਕੈਂਸਰ ਦਾ ਕੈਂਪ ਵੀ ਲਵਾਵਾਂਗੇ, ਫਿਰ ਲਵਾਵਾਂਗੇ, ਉਹ ਲੜੀ ਆਪਾਂ ਸ਼ੁਰੂ ਕਰਾਂਗੇ ਦੁਬਾਰੇ ਤੋਂ।
ਕੁਲਦੀਪ ਸਿੰਘ ਧਾਲੀਵਾਲ।
ਪਰੰਤੂ ਬਸ ਪਹਿਲਾਂ ਮੇਰੇ ਕੋਲੇ ਆ ਜਸਟਿਸ ਤੇ ਫਿਜ਼ੀਕਲ ਪ੍ਰੋਬਲਮਾਂ ਨੇ ਮੈਨੂੰ ਇੰਨਾ ਘੇਰ ਲਿਆ ਵੀ ਮੈਂ ਹਾਲੇ ਤੱਕ ਕੁਝ ਕਰ ਨਹੀਂ ਪਾਇਆ। ਮੈਨੂੰ ਅਫਸੋਸ ਇਸ ਗੱਲ ਦਾ। ਤੇ।